ਤੇ ਇਹ ਜਿਹੜੇ ਅੱਜ ਦੋ ਲੜਕੇ ਡੁੱਬੇ ਨੇ, ਕਿਹੜੇ ਕਿਹੜੇ ਪਿੰਡ ਦੇ?
ਮੈਂ ਮਨਦੀਪ ਸਿੰਘ, ਪਿੰਡ ਚੱਗੂਵਾਲ ਤੋਂ ਸਰਪੰਚ ਬੋਲਦਾ। ਇੱਕ ਵੀਰੂ ਮਸੀਹ ਡੇਲੀ ਦੀ ਤਰ੍ਹਾਂ ਆਪਣੇ ਖੇਤਾਂ ਵਿੱਚ ਕੰਮ ਕਰਨ ਲਈ ਜਾ ਰਿਹਾ ਸੀ। ਉਹ ਉਸ ਦਾ ਪੈਰ ਤਿਲਕਣ ਨਾਲ ਵਾਲੇ ਦੇ ਸਲਿੱਪ ਕਰਨ ਉਹ ਜੋ ਕਿ ਇੱਕ ਸਾਥੀ ਉਹ ਮੁਕੰਦਪੁਰ ਤੋਂ ਹੀ ਗੁਰਦੀਪ ਸਿੰਘ ਮਦਦ ਲਈ ਪਾਣੀ ਵਿੱਚ ਉਤਰਿਆ, ਪਰ ਉਹ ਵੀ ਪਾਣੀ ਦੇ ਵਹਾਅ ਕਰਕੇ ਪੇਸ਼ ਨਹੀਂ ਗਈ, ਉਹ ਵੀ ਬੋਡੀ ਨਹੀਂ ਸਾਨੂੰ ਮਿਲ ਰਹੀ।
ਤੇ ਕੀ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ ਤੁਸੀਂ ਹੁਣ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਦੀ ਡੈੱਡ ਜਲਦ ਤੋਂ ਜਲਦ ਕਿਸ ਤਰ੍ਹਾਂ ਵੀ ਹੋ ਸਕੇ ਇਹਨਾਂ ਦੀ ਡੈੱਡ ਬੋਡੀਆਂ ਭਾਲ ਕਰਨ।
ਕਿੰਨੀ ਕਿੰਨੀ ਉਮਰ ਸੀ ਇਹਨਾਂ ਦੀ ਜਿਹੜੇ ਡੁੱਬੇ ਆ?
ਇਹ ਤਕਰੀਬਨ ਇੱਕ ਵੀਰੂ ਦੀ 45 ਕੁ ਸਾਲ ਉਮਰ ਸੀ ਤੇ ਜਿਹੜਾ ਗੁਰਦੀਪ ਹੈ ਇਹ 40 ਕੁ ਸਾਲ ਦਾ ਇਹਦੀ ਉਮਰ ਸੀ।
ਇਹ ਮੈਰਿਡ ਸੀ ਜਾਂ ਅਨਮੈਰਿਡ ਸੀ ਦੋਨੋਂ?
ਇਹ ਵੀਰੂ ਮਸੀਹ ਤਾਂ ਮੈਰਿਡ ਸੀ, ਪਰ ਗੁਰਦੀਪ ਸਿੰਘ।